ਕਨਵਰਜਨ ਵਾਲਾ ਮੁੱਦਾ ਜਿਹੜਾ ਅੱਜ ਚੱਲਦਾ ਨਾ, ਉਦੋਂ ਚਾਰ ਜਾਣਿਆਂ ਨੇ ਡਿਕਲੇਅਰ ਕੀਤਾ ਅਸੀਂ ਕ੍ਰਿਸਚਨ ਬਣਨਾ। ਸਰਦਾਰ ਸੁੰਦਰ ਸਿੰਘ ਮਜੀਠੀਆ ਆਪਣਾ ਪੱਲਾ ਅੱਡ ਕੇ ਖੜਿਆ ਕਿ ਮੇਰੀ ਜਿਹੜੀ ਗ੍ਰੈਜੂਏਸ਼ਨ ਹੈ ਉਹ Khalsa ਕਾਲਜ ਅੰਮ੍ਰਿਤਸਰ ਤੋਂ ਆ।
ਜੀ।
ਸਿੱਖਾਂ ਦੀ ਵਿਰਾਸਤ ਜਿਹੜੀ ਖਾਸ ਸਿੱਖਾਂ ਨੇ ਆਪਣੇ ਵਿਦਿਆਰਥੀਆਂ ਦੇ ਲਈ ਖੜ੍ਹੀ ਕੀਤੀ, ਇੱਕ ਮੂਵਮੈਂਟ ਦੇ ਵਿੱਚੋਂ ਜਿਹੜੀ ਇਮਾਰਤ ਅੱਜ ਅਸੀਂ ਦੇਖਦੇ ਹਾਂ Khalsa ਕਾਲਜ ਦੀ, ਇੱਕ ਪੂਰੇ ਸਟਰਗਲ ਦੇ ਵਿੱਚੋਂ ਸਿੱਖਾਂ ਨੇ ਉਹ ਇਮਾਰਤ ਹੈ ਜਿਹੜੀ ਖੜ੍ਹੀ ਕੀਤੀ ਸੀ ਕਿ ਸਾਡੇ ਵਿਦਿਆਰਥੀ ਸਾਡੇ ਬਾਰੇ ਜਾਣਨ, ਸਾਡੇ ਬਾਰੇ ਪੜ੍ਹਨ, ਸਾਡੇ ਵਿਦਿਆਰਥੀ ਉੱਚ ਵਿੱਦਿਆ ਦੇ ਲੈਣ ਦੇ ਲਈ ਕਿਸੇ ਹੋਰ ਧਰਮਾਂ ਦੇ ਉੱਤੇ ਆਸ਼ਰਿਤ ਨਾ ਹੋਣ, ਘੱਟੋ ਘੱਟ ਅਸੀਂ ਆਪਣੀ ਵਿੱਦਿਆ ਸਾਡੇ ਆਪਣੇ ਕਾਲਜਾਂ ਦੇ ਵਿੱਚ, ਆਪਣੀਆਂ ਸੰਸਥਾਵਾਂ ਦੇ ਵਿੱਚ ਦੇ ਸਕੀਏ।
ਹੂੰ।
Khalsa ਕਾਲਜ ਬਣਨ ਦੇ ਪਿੱਛੇ ਨਾ ਇੱਕ ਕਾਰਨ ਸੀ।
ਜੀ।
ਚਾਰ ਵਿਦਿਆਰਥੀਆਂ ਨੇ ਕ੍ਰਿਸਚਨ ਮਿਸ਼ਨ ਸਕੂਲ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਵਿੱਦਿਆ ਪ੍ਰਾਪਤ ਕੀਤੀ, ਪੜ੍ਹੇ। ਉਹਨਾਂ ਨੇ ਡਿਕਲੇਅਰ ਕੀਤਾ ਕਿ ਅਸੀਂ ਕ੍ਰਿਸਚਨ ਬਣਨਾ। ਕਨਵਰਜਨ ਵਾਲਾ ਮੁੱਦਾ ਜਿਹੜਾ ਅੱਜ ਚੱਲਦਾ ਨਾ, ਉਦੋਂ ਚਾਰ ਜਾਣਿਆਂ ਨੇ ਡਿਕਲੇਅਰ ਕੀਤਾ ਅਸੀਂ ਕ੍ਰਿਸਚਨ ਬਣਨਾ।
ਹਾਂਜੀ। ਹੂੰ।
ਸਿੱਖਾਂ ਨੇ ਉਹਨੂੰ ਐਡੀ ਸੀਰੀਅਸਨੈਸ ਦੇ ਨਾਲ ਲਿਆ, ਇਕੱਤਰਤਾਵਾਂ ਬੁਲਾਈਆਂ ਕਿ ਇਹਦਾ ਇਸ ਦਾ ਪ੍ਰਮੁੱਖ ਕਾਰਨ ਇਹ ਹੈ ਕਿ ਇਹ ਮਿਸ਼ਨ ਸਕੂਲ ਦੇ ਵਿੱਚ ਪੜ੍ਹੇ ਆ, ਤਾਂ ਕਰਕੇ ਸਾਨੂੰ ਆਪਣਾ ਇੱਕ ਸੰਸਥਾ ਐਸੀ ਖੜ੍ਹੀ ਕਰਨੀ ਚਾਹੀਦੀ ਹੈ।
ਹੂੰ। ਹੂੰ। ਹੂੰ।
ਫਿਰ Khalsa ਕਾਲਜ ਦਾ ਜਿਹੜਾ ਆਈਡੀਆ, ਜਿਹੜਾ ਪ੍ਰਪੋਜ਼ਲ ਹੈ ਉਹ ਰੱਖਿਆ ਕਿ ਅਸੀਂ Khalsa ਸਕੂਲ ਬਣਾਵਾਂਗੇ, ਅਸੀਂ Khalsa ਕਾਲਜ ਬਣਾਵਾਂਗੇ।
ਹੂੰ। ਹੂੰ। ਹੂੰ।
ਜਿਹੜੇ ਵੈਸੇ ਰਾਜਨੀਤਿਕ ਗੱਲ ਹੈ, ਜਿਹੜੇ ਪ੍ਰਮੁੱਖ ਲੀਡਰ ਦੀ ਸਾਡੇ ਮੁੱਖ ਮੰਤਰੀ ਸਾਹਿਬ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਕਹਿੰਦੇ ਨੇ ਕਿ ਸੁੰਦਰ ਸਿੰਘ ਮਜੀਠੀਆ ਦੇ ਘਰੇ ਡਾਇਰ ਆਇਆ ਜੀ, ਐਂ ਹੋਇਆ, ਫਲਾਣਾ ਹੋਇਆ, ਜੋ ਵੀ ਗੱਲਾਂ ਕਰਦੇ ਨੇ ਉਹ।
ਹੂੰ। ਹੂੰ।
ਸਰਦਾਰ ਸੁੰਦਰ ਸਿੰਘ ਮਜੀਠੀਆ ਆਪਣਾ ਸਰਦਾਰ ਸੀ ਸਮੇਂ ਦਾ, ਉਸ ਸਮੇਂ ਦਾ ਉਹ ਉਹ ਆਪਣਾ ਪੱਲਾ ਅੱਡ ਕੇ ਖੜਿਆ ਕਿ ਦਾਨ ਦਿਓ, ਦਸਵੰਧ ਦਿਓ, ਅਸੀਂ Khalsa ਕਾਲਜ ਖੜ੍ਹਾ ਕਰਨਾ ਹੈ।
ਹੂੰ। ਹੂੰ। ਉਹਨਾਂ ਦਾ ਹੱਥ ਸੀ ਇਹਨੂੰ ਬਣਾਉਣ ਦੇ ਵਿੱਚ।
ਵੱਡਾ ਹੱਥ ਸੀ ਉਹਨਾਂ ਦਾ, ਵੱਡਾ ਹੱਥ ਸੀ ਉਹਨਾਂ ਦਾ।
ਹੂੰ।
ਵੱਖ-ਵੱਖ ਸਾਡੇ ਜਿਹੜੇ ਸਿੱਖ ਰਾਜੇ ਸੀ, ਪਟਿਆਲੇ ਵਾਲਾ ਰਾਜਾ, ਨਾਭੇ ਵਾਲਾ ਰਾਜਾ, ਜੀਂਦ ਵਾਲਾ ਰਾਜਾ, ਇਹਨਾਂ ਰਾਜਿਆਂ ਨੇ ਡੋਨੇਸ਼ਨ ਦਿੱਤਾ, ਦਸਵੰਧ ਦਿੱਤਾ, ਸਿੱਖਾਂ ਨੇ ਦਸਵੰਧ ਦਿੱਤਾ, ਕੋਟ Khalsa ਪਿੰਡ ਨੇ ਆਪਣੀ ਜ਼ਮੀਨ ਦਿੱਤੀ, ਉਹਦੇ 'ਤੇ Khalsa ਕਾਲਜ ਬਣਿਆ।
ਹੂੰ। ਹੂੰ।
ਮੈਂ Khalsa ਕਾਲਜ 'ਚੋਂ ਪੜ੍ਹਿਆ, ਉੱਥੋਂ ਮੇਰੀ ਬੀ ਐਸ ਸੀ ਸੀ ਨਾਨ ਮੈਡੀਕਲ, ਮੈਂ ਸਾਇੰਸ ਦਾ ਵਿਦਿਆਰਥੀ ਹਾਂ ਬੇਸਿਕਲੀ।
ਤੇ ਫਿਰ ਧਰਮ ਵਾਲੇ ਪਾਸੇ ਕਿਵੇਂ ਆ ਗਏ?
ਜਦੋਂ ਮੈਂ Khalsa ਕਾਲਜ 'ਚ ਵਿਚਰਿਆ, ਉਹਦੇ ਬਾਰੇ ਦੇਖਿਆ, ਉਹਦੇ ਬਾਰੇ ਪੜ੍ਹਿਆ, ਉੱਥੋਂ ਜੇ ਤੁਸੀਂ Khalsa ਕਾਲਜ ਦੇ ਵਿੱਚ ਜਾਓ ਤਾਂ ਤੁਹਾਨੂੰ ਬਾਦਸ਼ਾਹਾਂ ਵਾਲੀ ਜਿਹੜੀ ਫੀਲਿੰਗ ਆ ਉਹ ਆਉਂਦੀ ਹੈ ਜਦੋਂ ਉਹਦੇ ਵਿੱਚ ਤੁਸੀਂ ਤੁਰਦੇ ਹੋ।
ਹੂੰ।
ਉੱਥੇ ਇੱਕ ਮੈਗਜ਼ੀਨ ਛਪਦਾ ਸੀ ਦਰਬਾਰ।
ਹੂੰ।
ਦਰਬਾਰ ਮੈਗਜ਼ੀਨ ਦਾ ਸੰਪਾਦਕ ਡਾਕਟਰ ਇੰਦਰਜੀਤ ਸਿੰਘ ਗੋਗੋਆਣੀ ਸੀ, Sikh History and Research Centre ਦਾ ਉੱਥੇ ਇੱਕ ਬਣਿਆ ਹੋਇਆ ਇੱਕ, ਉਹਦੇ ਨਾਲ ਮੇਰਾ ਰਾਬਤਾ ਬਣਿਆ, ਉੱਥੇ ਆਉਣਾ ਜਾਣਾ ਬਣਿਆ। ਉਹਨਾਂ ਨੇ ਇਨਸਪਾਇਰ ਕੀਤਾ ਅਤੇ ਮੈਂ ਐਮ ਏ ਸਿੱਖ ਸਟੱਡੀਜ਼ ਕੀਤੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ।
ਠੀਕ ਹੈ।
ਅਤੇ ਇੱਥੋਂ ਹੀ ਮੈਂ ਫਿਰ ਪੀ ਐਚ ਡੀ ਕੀਤੀ।
ਅੱਛਾ, ਪੀ ਐਚ ਡੀ ਮੈਂ ਉਹੀ ਕਹਿੰਦਾ ਸੀ ਵੀ ਉਹਦਾ ਤੁਹਾਡਾ ਕੀ ਦਾਇਰਾ ਦਾਇਰਾ ਸੀ, ਕਾਹਦੇ ਕਾਹਦੇ ਤੁਸੀਂ ਖੋਜ ਕਰੀ, ਕੀ ਕੀ ਜਾਣਿਆ ਉਹਦੇ ਵਿੱਚ?
ਪੀ ਐਚ ਡੀ ਦਾ ਮੇਰਾ ਜਿਹੜਾ ਇੱਕ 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 ਸਵਾਲ ਸੀਗਾ ਮੇਰੇ ਅੱਗੇ, ਖੋਜ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਸਵਾਲ ਹੋਣਾ ਚਾਹੀਦਾ।
ਹੂੰ ਹੂੰ
ਸਵਾਲ ਸੀਗਾ ਕਿ ਤੁਸੀਂ ਕਿਰਪਾਨ ਕਿਉਂ ਪਾਈ ਹੈ?
ਹੂੰ
ਹੁਣ ਸਿੰਪਲ ਜਿਹੀ ਵਿਆਖਿਆ ਆਪਾਂ ਜਿਹੜੀ ਆਮ ਆਪਾਂ ਨੂੰ ਸਕੂਲਾਂ 'ਚ ਯਾਦ ਕਰਾਈ ਜਾਂਦੀ ਹੈ ਜਾਂ ਆਮ ਆਪਾਂ ਨਾ ਵਿਦਵਾਨਾਂ ਤੋਂ ਸੁਣਦੇ ਹਾਂ, ਵੱਡਿਆਂ ਤੋਂ ਸੁਣਦੇ ਹਾਂ, ਮਜ਼ਲੂਮ ਰੱਖਿਆ ਲਈ, ਸਵੈ ਰੱਖਿਆ ਲਈ ਕਿਰਪਾਨ ਪਾਈ ਹੈ।
ਹੂੰ ਹੂੰ ਹੂੰ
ਪਰ ਉਹਦਾ ਨਾ ਇੱਕ ਇੱਕ ਕਾਊਂਟਰ ਕੁਐਸਚਨ ਹੁੰਦਾ ਉਸ ਚੀਜ਼ ਦੇ ਉੱਤੇ।
ਹੂੰ
ਮਜ਼ਲੂਮ ਰੱਖਿਆ ਦੇ ਲਈ, ਸਵੈ ਰੱਖਿਆ ਦੇ ਲਈ ਤੁਹਾਡੀ ਕਿਰਪਾਨ ਦੇ ਨਾਲੋਂ ਪਿਸਟਲ ਜ਼ਿਆਦਾ ਲਾਹੇਵੰਦ ਹੈ।
ਹੂੰ
ਜਿਹੜੀ ਰੱਖਿਆ ਤੁਹਾਡੀ ਪਿਸਤੌਲ ਨੇ ਕਰਨੀ ਹੈ, ਰਿਵਾਲਵਰ ਨੇ ਕਰਨੀ ਹੈ, ਉਹ ਨੌ ਇੰਚ ਦੀ ਕਿਰਪਾਨ ਤਾਂ ਕਰ ਨਹੀਂ ਸਕਦੀ। ਯਾਨੀ ਕਿ ਇਹਦੇ ਅਰਥ ਸਿਰਫ ਇੰਨੇ ਕੁ ਨਹੀਂ ਹੈ ਕਿ ਮਜ਼ਲੂਮ ਰੱਖਿਆ ਸਵੈ ਰੱਖਿਆ ਦੇ ਲਈ ਹੈ, ਇਹਦੇ ਅਰਥ ਕੁਝ ਹੋਰ ਬਣਦੇ ਆ, ਵੱਡੇ ਅਰਥ ਬਣਦੇ ਆ ਜਿਹੜੇ ਸਾਨੂੰ ਪਤਾ ਨਹੀਂ।
ਅੱਛਾ। ਹੂੰ ਹੂੰ
ਉਸ ਤੋਂ ਬਾਅਦ ਮੈਂ ਸੋਚਣਾ ਸ਼ੁਰੂ ਕੀਤਾ ਕਿ ਇਹਨੂੰ ਐਜ਼ ਏ ਪ੍ਰਤੀਕ, ਐਜ਼ ਏ ਸਿੰਬਲ ਲਿਆ ਜਾਣਾ ਚਾਹੀਦਾ, ਸਿੰਬੋਲਿਕ ਵਿਆਖਿਆ ਇਹਦੀ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਇਸ ਦੇ ਆਧਾਰ 'ਤੇ ਮੈਂ ਆਪਣੀ ਜਿਹੜੀ ਪੀ ਐਚ ਡੀ ਕੀਤੀ, ਪੀ ਐਚ ਡੀ ਦੇ ਵਿੱਚ ਮੈਂ ਪੰਜ ਕਕਾਰਾਂ ਦੇ ਬਾਰੇ ਨਹੀਂ ਖੋਲ੍ਹਿਆ ਕਿਉਂਕਿ ਉਹਦੀਆਂ ਇੱਕ ਦਾਇਰਾ ਹੁੰਦਾ, ਇੱਕ ਲਿਮੀਟੇਸ਼ਨਸ ਹੁੰਦੀਆਂ ਨੇ, ਇੱਕ ਸਮੇਂ ਦੇ ਵਿੱਚ ਤੁਸੀਂ ਇੱਕ ਚੀਜ਼ ਪੂਰੀ ਕਰਕੇ ਦੇਣੀ ਹੁੰਦੀ ਹੈ।
ਹੂੰ ਹੂੰ
ਰਸਮਾਂ ਦੇ ਉੱਤੇ, ਖਾਸ ਕਰ ਸੈਰੇਮਨੀ ਆਫ ਇਨੀਸ਼ੀਏਸ਼ਨ ਦੇ ਉੱਤੇ, ਧਰਮ ਦੇ ਵਿੱਚ ਜਦੋਂ ਤੁਸੀਂ ਪ੍ਰਵੇਸ਼ ਕਰਦੇ ਹੋ ਉਸ ਸਮੇਂ ਜਿਹੜੀਆਂ ਰਸਮਾਂ ਕੀਤੀਆਂ ਜਾਂਦੀਆਂ, ਚਾਹੇ।
ਹੂੰ ਹੂੰ।